ਤੇ ਉਹਦੀ ਵੱਡੀ ਭੈਣ ਦੀ ਵੀ ਅੱਖਾਂ ਦੀ ਸੇਮ ਪ੍ਰੋਬਲਮ ਸੀ। ਉਹਦਾ ਵਿਆਹ ਉਸੇ ਤਰ੍ਹਾਂ ਹੀ ਕਰਤਾ ਸੀ ਪਰਿਵਾਰ ਨੇ। ਤੇ ਉਹ ਸਹੁਰਿਆਂ ਵੱਲੋਂ ਦਤਕਾਰੀ ਗਈ। ਉਹਦਾ ਟ੍ਰੀਟਮੈਂਟ ਤਾਂ ਸਹੁਰਿਆਂ ਨੇ ਕੀ ਕਰਾਉਣਾ ਸੀ। ਉਹਨੂੰ ਬਹੁਤ ਨਮੋਸ਼ੀ ਚਲਣੀ ਪਈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਐਨਕਾਂ ਜਿਹੜੀਆਂ ਤੁਸੀਂ ਦੇਖੀਆਂ ਇਹ ਐਨਕਾਂ ਨਹੀਂ ਦੂਰਬੀਨ ਆ। ਇੱਕ ਜੇ ਇਹਦੇ ਵਿੱਚ ਦੀ ਆਪਾਂ ਦੇਖਦੇ ਆ ਤਾਂ ਇੰਜ ਲੱਗਦਾ ਜਿਵੇਂ ਆ ਕੋਈ ਲੰਬ ਦੇ ਰਾਹੀ ਆਪਾਂ ਕੋਈ ਚੀਜ਼ ਦੇਖਦੇ ਹੋਈਏ ਤੇ ਇਹ ਅੰਕਾਂ ਦੇ ਨਾਲ 15 16 ਨੰਬਰ ਦੀਆਂ ਇਹਨਾਂ ਅੰਕਾਂ ਦੇ ਨਾਲ ਇਹ ਬੱਚੀ ਆਪਣਾ ਜੀਵਨ ਜਿਆਪਨ ਕਰ ਰਹੀ ਸੀ ਪੜ੍ਹਾਈ ਲਿਖਾਈ ਚ ਬਹੁਤ ਹੀ ਹੁਸ਼ਿਆਰ ਸਰਕਾਰੀ ਜੋਬ ਕਰਨਾ ਚਾਹੁੰਦੀ ਸੀ ਪ੍ਰੇਰਣਾ ਪਰ ਪ੍ਰੇਰਣਾ ਦੀ ਅੱਖਾਂ ਦੀ ਰੌਸ਼ਨੀ ਹੈ ਜਿਹੜੀ ਉਹਦੇ ਆੜੇ ਆ ਰਹੀ ਸੀ ਫਾਦਰ ਸਾਹਿਬ ਸਿਕਿਉਰਿਟੀ ਦੀ ਜੌਬ ਕਰਦੇ ਆ ਖੁਦ ਐਕਸੀਡੈਂਟ ਹੋਇਆ ਕਰਕੇ ਪੂਰਾ ਕੰਮ ਵੀ ਨਹੀਂ ਕਰ ਸਕਦੇ ਮਦਰ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਆਪਰੇਸ਼ਨ ਦਾ 1 ਲੱਖ 1.5 ਲੱਖ ਰੁਪਏ ਦਾ ਖਰਚਾ ਨਹੀਂ ਸੀ ਚੱਕ ਪਾ ਰਹੇ ਬੇਟੀ ਦਿਨੋਂ ਦਿਨ ਜਵਾਨ ਹੁੰਦੀ ਜਾ ਰਹੀ ਸੀ ਵੱਡੀ ਹੁੰਦੀ ਜਾ ਰਹੀ ਸੀ ਉਹਦੀਆਂ ਜ਼ਰੂਰਤਾਂ ਤੇ ਉਹਦੀ ਜ਼ਿੰਦਗੀ ਦੇ ਸੁਪਨੇ ਵੀ ਵੱਡੇ ਹੁੰਦੇ ਜਾ ਰਹੇ ਸੀ ਇੱਕ ਦਿਨ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਇਸ ਧੀ ਰਾਣੀ ਨੂੰ ਸਾਡੇ ਸੁਪਨਿਆਂ ਦੇ ਘਰ ਭੇਜਿਆ ਤੇ ਜਦੋਂ ਇਹ ਜਿਹੜੀ ਆਵਾਜ਼ ਆ ਉਹ ਸੰਗਤ ਇਕੱਤਰ ਪਹੁੰਚਦੀ ਕੀਤੀ ਤੇ ਸੰਗਤ ਦੇ ਵਿੱਚੋਂ ਕਿਸੇ ਭੈਣਾਂ ਤੇ ਭਰਾਵਾਂ ਨੇ ਇਹ ਬੱਚੀ ਦੇ ਆਪਰੇਸ਼ਨ ਵਾਸਤੇ ਉਪਰਾਲਾ ਕੀਤਾ ਤੇ ਇਹਦੇ ਬੱਚੀ ਦੀਆਂ ਦੋਨੋਂ ਅੱਖਾਂ ਦੇ ਲੈਂਜ਼ ਪੈ ਗਏ ਨੇ ਤੇ ਜਿਹੜਾ ਕੇਸ ਤੋਂ ਅੱਗੇ ਹੁਣ ਆਪਸ਼ਨ ਨਹੀਂ ਸੀ ਇਸ ਤੋਂ ਮੋਟਾ ਸ਼ੀਸ਼ਾ ਹੋਰ ਲੱਗ ਹੀ ਨਹੀਂ ਸਕਦਾ ਸੀ 16 ਨੰਬਰ ਜਾਂ 15 ਨੰਬਰ ਦੀ ਐਨਕ ਲੱਗੀ ਹੋਈ ਸੀ ਪ੍ਰੇਰਨਾ ਦੇ ਤੇ ਅੱਜ ਪ੍ਰੇਰਨਾ ਦਾ ਆਪਰੇਸ਼ਨ ਹੋ ਕੇ ਬਿਲਕੁਲ ਨਾਰਮਲ ਆ ਠੀਕ ਆ ਦਿਖਾਈ ਦੇਣ ਲੱਗ ਗਿਆ ਹੁਣ ਅੱਗੇ ਸਰਕਾਰੀ ਜੋਬ ਦੀ ਕਿੰਨੀ ਮੈਂ ਤਿਆਰੀ ਕਰਨੀ ਹੈ ਕੀ ਕਰਨ ਕਿਹੜੀ ਆਦੇ ਚ ਜੋਬ ਲੈਣੀ ਪੁੱਤ ਜਿੰਨੇ ਚਿਰ ਤਿਆਰੀ ਕਰਨੀ ਹੈ ਜਿੰਨੇ ਚਿਰ ਮਿਲਗੀ ਜਿੰਨੇ ਚਿਰ ਵੀ ਮਿਲਗੀ ਸਰਕਾਰੀ ਜੋਬ ਲਈ ਪ੍ਰਿਪੇਅਰ ਹੋ ਰਹੀ ਹੈ ਤੇ ਇਹ ਇਹਦਾ ਸੁਪਨਾ ਸੀ ਬੱਚੀ ਦਾ ਤੇ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਬੱਚੀਆਂ ਤੁਹਾਡੇ ਆਸ-ਪਾਸ ਹੀ ਆਪਣੇ ਪਿੰਡਾਂ 'ਚ ਗਲੀਆਂ 'ਚ ਰਿਸ਼ਤੇਦਾਰੀਆਂ 'ਚ ਹੀ ਰਹਿੰਦੇ ਨੇ ਆ ਸਾਡੇ ਆਸ-ਪਾਸ ਹੀ ਰਹਿੰਦੇ ਨੇ ਲੋਕ ਨਾ ਤਾਂ ਇਹ ਉਹ ਲੋਕ ਨੇ ਹੱਥ ਕੱਢ ਕੇ ਮੰਗ ਸਕਦੇ ਨੇ ਕਿਉਂਕਿ ਜ਼ਮੀਰਾਂ ਵਾਲੇ ਨੇ ਇਹਨਾਂ ਨੇ ਕਿਰਤ ਕਮਾਈਆਂ ਕਰਕੇ ਆਪਣਾ ਜੀਵਨ ਕੱਢਿਆ ਤੇ ਨਾ ਇਹਨਾਂ ਦੀ ਕੋਈ ਸਰਕਾਰੀ ਦਰਬਾਰੀ ਤੌਰ ਤੇ ਕੋਈ ਮਦਦ ਮਿਲਦੀ ਐ ਇਸ ਤਰ੍ਹਾਂ ਦੀ ਕਈ ਲੋਕ ਇਸ ਤਰ੍ਹਾਂ ਲੈਂਦੇ ਨੇ ਵੀ ਅੱਖਾਂ ਐਨਕਾ ਲਾ ਲੈਣਗੇ ਤਾਂ ਫਿਰ ਕੀ ਹੋ ਗਿਆ ਲੈਂਸ ਤਾਂ ਸ਼ੌਕ ਦਾ ਮੁੱਲ ਆ ਇਹ ਸ਼ੌਕ ਨਹੀਂ ਭਰਾਵੋ ਕਈ ਜਗ੍ਹਾ ਤੇ ਤਾਂ ਏਡੀ ਵੱਡੀ ਮਜਬੂਰੀ ਬਣ ਜਾਂਦੀ ਆ ਸਾਡੇ ਕੋਲ ਇਸ ਤੋਂ ਪਹਿਲਾਂ ਅਸੀਂ ਇੱਕ ਧੀ ਦਾ ਆਪਰੇਟ ਕਰਾਇਆ ਉਹਦੀ ਮੈਰਿਜ ਸੀਗੀ ਤੇ ਉਹਦਾ ਵਿਆਹ ਨਹੀਂ ਸੀ ਹੋ ਪਾ ਰਿਹਾ ਸਿਰਫ ਇਹਸ ਕਰਕੇ ਵੀ ਉਹਦੀ ਅੱਖਾਂ ਦੀ ਰੌਸ਼ਨੀ ਨਹੀਂ ਸਹੀ ਹੈਗੀ ਤੇ ਉਹ ਬੱਚੀ ਆਪਣੇ ਆਪ ਦੇ ਵਿੱਚ ਅੰਦਰੋਂ ਅੰਦਰ ਡਿਪਰੈਸ਼ਨ ਚ ਜਾ ਰਹੀ ਸੀ ਤੇ ਉਹਦੀ ਵੱਡੀ ਭੈਣ ਦੀ ਵੀ ਅੱਖਾਂ ਦੀ ਸੇਮ ਪ੍ਰੋਬਲਮ ਸੀ ਉਹਦਾ ਵਿਆਹ ਉਸੇ ਤਰ੍ਹਾਂ ਹੀ ਕਰਤਾ ਸੀ ਪਰਿਵਾਰ ਨੇ ਤੇ ਉਹ ਸਹੁਰਿਆਂ ਵੱਲੋਂ ਦਤਕਾਰੀ ਗਈ ਉਹਦਾ ਟ੍ਰੀਟਮੈਂਟ ਤਾਂ ਸਹੁਰਿਆਂ ਨੇ ਕੀ ਕਰਾਉਣਾ ਸੀ ਉਹਨੂੰ ਬਹੁਤ ਨਮੋਸ਼ੀ ਚੱਲਣੀ ਪਈ ਕਿਉਂਕਿ ਜ਼ਿੰਦਗੀ ਦੇ ਵਿੱਚ ਹਰ ਚੀਜ਼ ਨੂੰ ਆਪਾਂ ਚੰਗਾ ਮਾੜਾ ਸੋਚ ਕੇ ਨਹੀਂ ਕਰ ਸਕਦੇ ਵੀ ਇਹ ਚੰਗੀ ਹੈ ਮਾੜੀ ਹੈ ਅਸੀਂ ਮਹਿਸੂਸ ਕਰੀਏ ਸਾਹਮਣੇ ਵਾਲੇ ਦੀ ਤਕਲੀਫ ਨੂੰ ਅਸੀਂ ਮਹਿਸੂਸ ਕਰੀਏ ਇਹਨਾਂ ਦੀ ਮਜਬੂਰੀ ਕੀ ਆ ਕਿਉਂ ਅੱਜ ਸਾਡੀ ਹਸਤੀ ਨੂੰ ਇਹ ਅੱਖ ਦਾ ਆਪਰੇਸ਼ਨ ਕਰਾਉਣ ਵਾਸਤੇ ਇੰਨਾ ਲੰਬਾ ਸਮਾਂ ਵੇਟ ਕਰਨੀ ਪਈ ਇੰਨੇ ਮੋٹے-ਮੋٹے ਸ਼ੀਸ਼ੇ ਵਾਲੀਆਂ ਐਨਕਾਂ ਦੇ ਨਾਲ ਪੜ੍ਹਾਈ ਕਰਨੀ ਕਿੰਨੀ ਮੁਸ਼ਕਲ ਸੀ ਇਹਦੇ ਲਈ ਇਹ ਬਿਆਨ ਨਹੀਂ ਕੀਤੀ ਜਾ ਸਕਦੀ ਆਪਣੇ ਆਸ-ਪਾਸ ਲੋਕਾਂ ਦੀ ਬਾਹ ਫੜੋ ਖਿਆਲ ਰੱਖੋ ਤੁਹਾਡੇ ਮਾਮੇ ਮਾਸੀ ਭੂਆ ਚਾਚੇ ਤਾਇਆ ਦੇ ਆਸ-ਪਾਸ ਹੀ ਰਹਿੰਦੇ ਨੇ ਲੋਕ ਉੱਥੇ ਜੇ ਪਰਾਲੇ ਕੀਤੇ ਜਾਣ ਤਾਂ ਇਹਨਾਂ ਬੱਚਿਆਂ ਨੂੰ ਆਪਣੇ ਪਰਿਵਾਰ 'ਚ ਹੀ ਮਦਦ ਮਿਲ ਸਕਦੀ ਹੈ ਇਹਨਾਂ ਬੱਚਿਆਂ ਨੂੰ ਪਰਿਵਾਰ 'ਚ ਹੀ ਮਦਦ ਮਿਲ ਸਕਦੀ ਹੈ ਤੇ ਅਸੀਂ ਸ਼ੁਕਰਗੁਜ਼ਾਰ ਆ ਉਹਨਾਂ ਭੈਣਾਂ ਭਰਾਵਾਂ ਦੇ ਜਿਨ੍ਹਾਂ ਨੇ ਸਾਡੀ ਇਸ ਤਰੀ ਦੇ ਆਪਰੇਸ਼ਨ ਕਰਾਉਣ ਦੇ ਵਿੱਚ ਮਦਦ ਕੀਤੀ ਹੈ ਸਾਡੀ ਪ੍ਰੇਰਣਾ ਕਿਸੇ ਹੋਰ ਦੀ ਪ੍ਰੇਰਣਾ ਬਣੇ ਇਹ ਅਸੀਂ ਉਮੀਦ ਕਰਦੇ ਆ ਸੱਚੇ ਪਾਤਸ਼ਾਹ ਵਾਹਿਗੁਰੂ ਦੇ ਚਰਨਾਂ ਚ ਅਰਦਾਸ ਕਰਦੇ ਵਾਹਿਗੁਰੂ ਕਿਰਪਾ ਕਰੇ ਤੂੰ ਤ੍ਰੱਕੀਆਂ ਮਾਣੇ ਚੜ੍ਹਦੀ ਕਲਾ ਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ